ਹੈ ਉਹ ਇੱਕ ਹੀ, ਇੱਕ ਓੰਕਾਰ। ਸਤਿਗੁਰੂ ਅੱਗੋਂ ਫਰਮਾਨ ਕਰਦੇ ਹਨ ਕਿ ਸਤ ਨਾਮ, ਸਤ ਤੋਂ ਭਾਵ ਹੈ ਸੱਚਾ। ਨਾਮ, ਨਾਮ ਤਾਂ ਕਈ ਹੁੰਦੇ ਹਨ, ਪਰ ਨਾਮ ਸਾਰਿਆਂ ਦੇ ਸੱਚੇ ਨਹੀਂ ਹੁੰਦੇ, ਥਿਰ ਨਹੀਂ ਰਹਿੰਦੇ। ਭਾਵ ਉਹਦਾ ਨਾਮ ਜਿਹੜਾ ਵਜੂਦ ਵਾਲਾ ਹੈ, ਥਿਰ ਰਹਿਣ ਵਾਲਾ ਹੈ। ਸਤਿਗੁਰੂ ਨੇ ਬਾਣੀ ਵਿੱਚ ਫਰਮਾਨ ਕੀਤਾ ਕਿ ਕੀਰਤਨ ਨਾਮ, ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਕਿੰਨੇ ਹੀ ਨਾਮ ਉਹਦੇ, ਵੈਸੇ ਤਾਂ ਜਿਹੜੇ ਉਹਦੇ ਕੰਮ ਆਪਾਂ ਦੇਖਦੇ ਹਾਂ, ਉਹ ਸੰਸਾਰੀ ਉਹਦਾ ਨਾਮ ਲੈ ਦਿੰਦੇ ਹਾਂ। ਪਾਲਣ ਵਾਲਾ ਗੋਪਾਲ ਕਹਿ ਦਿੱਤਾ, ਸਾਰਿਆਂ ਵਿੱਚ ਰਮਿਆ ਰਾਮ ਕਹਿ ਦਿੱਤਾ। ਦਾਮੋਦਰ ਕ੍ਰਿਸ਼ਨ ਜੀ ਨੂੰ ਜਦੋਂ ਚੋਰੀ ਕਰਦੇ ਸਨ ਮੱਖਣ ਦੀ, ਮਾਤਾ ਨੇ ਉਖਲੀ ਨਾਲ ਬੰਨ੍ਹ ਦਿੱਤਾ, ਤਾਂ ਉਹਨਾਂ ਨੇ ਉਖਲੀ ਸਮੇਤ ਹੀ ਦੌੜ ਪਏ। ਰੱਸੀ ਨਾਲ ਬੰਨ੍ਹਣ ਕਰਕੇ ਰੱਸੀ ਦਾ ਨਾਮ ਦਮੋਦਰ ਹੈ, ਉਹਨੂੰ ਦਮੋਦਰ ਕਹਿ ਦਿੱਤਾ। ਨਾਮ ਤਾਂ ਜਿਵੇਂ ਜਿਵੇਂ ਉਹਦੇ ਗੁਣ ਦੇਖਦਾ ਹੈ ਪ੍ਰਮਾਤਮਾ ਦੇ ਬੰਦਾ, ਉਹੋ ਜਿਹੇ ਨਾਮ ਪਾ ਦਿੰਦਾ ਹੈ। ਜਾਪ ਸਾਹਿਬ ਵਿੱਚ ਕਿਤਨੇ ਹੀ ਨਾਮ ਹਨ ਪਰਮੇਸ਼ਰ ਦੇ, ਕਹੇ ਨਹੀਂ ਜਾ ਸਕਦੇ। ਸਤਿਗੁਰੂ ਕਹਿੰਦੇ ਨੇ, ਚੱਕਰ ਚੇਨ ਅਰ ਬਰਨ ਜਾਤ ਅਰ ਪਾਤ ਨਹੀਂ ਜੇ, ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕੇ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਣ ਸ਼ਾਹੋ ਸ਼ਾਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ, ਤਬ ਸਰਬ ਨਾਮ ਕਥੈ ਕੌਣ। ਤੇਰੇ ਸਾਰੇ ਨਾਮ ਤਾਂ ਕੌਣ ਕਹਿ ਸਕਦਾ? ਬੇਅੰਤ ਨਾਮ ਹਨ। ਤਬ ਸਰਬ ਨਾਮ ਕਥੈ ਕਵਣ, ਕਰਮ ਨਾਮ ਵਰਨਤ ਸਮਤ। ਜਿਹੜੇ ਤੇਰੇ ਕੰਮਾਂ ਦੇ ਨਾਮ ਹਨ ਨਾ, ਉਹ ਅਸੀਂ ਕਹਿ ਸਕਦੇ ਹਾਂ। ਜਿਹੜਾ ਕੋਈ ਦੇਖ ਲੈਂਦਾ ਉਹਦਾ ਕੰਮ, ਉਹਦਾ ਉਹੋ ਜਿਹਾ ਨਾਮ ਹੀ ਪਾ ਦਿੰਦੇ। ਇੱਕ ਵਾਰੀ ਪਿਆਰ ਨਾਲ ਆਖੋ। ਪਰ ਉਹਦਾ ਨਾਮ ਜਿਹੜਾ ਸੱਚਾ ਕਿਉਂ ਹੈ? ਸਤ ਨਾਮ ਤੇਰਾ ਪਰਾ ਪੂਰਬਲਾ, ਪੂਰਬ ਪਹਿਲੇ ਤੋਂ ਹੀ ਉਹਦਾ ਨਾਮ ਸੱਚਾ ਕਹਿੰਦੇ ਨੇ ਵੀ ਉਹਦਾ ਨਾਮ ਜਿਹੜਾ ਸੱਚਾ ਹੈ। ਕਿਉਂ ਸੱਚਾ ਹੈ? ਕਿਉਂਕਿ ਉਹ ਥਿਰ ਰਹਿੰਦਾ, ਸਦਾ ਨਾਲ ਹੀ ਰਹਿੰਦਾ। ਜਿੱਥੇ ਜਾਓਗੇ ਨਾਮ ਨੇ ਤੁਹਾਡੇ ਨਾਲ ਜਾਣਾ। ਜੇ ਮਾਰਗ ਕੇ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਉਹ ਨਹੀਂ ਨਾਸ਼ ਹੁੰਦਾ, ਉਹਨੇ ਨਾਲ ਹੀ ਚੱਲਣਾ।
ਉਹਦਾ ਨਾਮ ਸੱਚਾ ਇਸ ਕਰਕੇ ਹੈ ਕਿ ਉਹਦਾ ਵਜੂਦ ਖਤਮ ਨਹੀਂ ਹੁੰਦਾ, ਉਹਦੀ ਤਾਕਤ ਖਤਮ ਨਹੀਂ ਹੁੰਦੀ। ਪਰਮਾਤਮਾ ਆਪ ਸੱਚਾ ਹੈ, ਉਹ ਖਤਮ ਨਹੀਂ ਹੁੰਦਾ, ਨਾਸ਼ ਨਹੀਂ ਹੁੰਦਾ। ਇਸ ਕਰਕੇ ਉਹ ਜਿਹੜਾ ਓੰਕਾਰ ਹੈ, ਉਹਦਾ ਨਾਮ ਵੀ ਜਿਹੜਾ ਹੈ ਨਾ ਸੱਚਾ ਹੈ, ਸਦਾ ਥਿਰ ਰਹਿਣ ਵਾਲਾ ਹੈ, ਵਜੂਦ ਵਾਲਾ ਹੈ, ਨਾਸ਼ ਨਹੀਂ ਹੁੰਦਾ। ਫਿਰ ਦੂਜੀ ਗੱਲ, ਉਹਦਾ ਨਾਮ ਸੱਚਾ ਇਸ ਕਰਕੇ ਹੈ ਕਿ ਉਹਦਾ ਨਾਮ ਲੈਣ ਨਾਲ ਹੀ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ, ਜਪਿਆ ਕਰੋ ਸਤਨਾਮ। ਨਾਮ ਲੈਣ ਨਾਲ ਨਾਏ ਲੈ ਨਾਏ ਲੈ ਦੁੱਖ ਡੇਰਾ ਢਹਿਆ। ਨਾਮ ਲੈਣ ਨਾਲ ਹੀ। ਕੋਈ ਮਨ ਕਰਕੇ ਕਬੀਰ ਜੀ ਘਰ ਨਹੀਂ ਸੀ, ਕੋਹੜੀ ਆ ਗਿਆ ਤੇ ਘਰ ਵਾਲੀ ਨੇ ਕੋਹੜੀ ਤੋਂ ਤਿੰਨ ਵਾਰੀ ਰਾਮ ਕਹਾ ਕੇ ਉਹਦਾ ਦੁੱਖ ਦੂਰ ਕਰ ਦਿੱਤਾ, ਕੋਹੜ ਦੂਰ ਕਰ ਦਿੱਤਾ। ਤੇ ਜਦੋਂ ਕਬੀਰ ਜੀ ਆਏ, ਕਹਿਣ ਲੱਗੇ, ਕਿਉਂ ਭਾਈ? ਪਤਾ ਲੱਗਿਆ ਕਬੀਰ ਜੀ ਨੂੰ ਵੀ ਇਹਨੇ ਤਿੰਨ ਵਾਰੀ ਰਾਮ ਕਹਾਇਆ ਤੇ ਦੁੱਖ ਦੂਰ ਕੀਤਾ। ਕਬੀਰ ਜੀ ਨੇ ਪਿੱਠ ਕਰ ਲਈ ਘਰ ਵਾਲੀ ਵੱਲ। ਮਾਈ ਲੋਈ ਕਹਿਣ ਲੱਗੀ, ਸਵਾਮੀ ਜੀ, ਕੀ ਗੱਲ, ਮੇਰੇ ਤੋਂ ਕਿਹੜੀ ਗਲਤੀ ਹੋ ਗਈ? ਕਹਿਣ ਲੱਗੇ, ਤੂੰ ਤਿੰਨ ਵਾਰੀ ਰਾਮ ਕਹਾ ਕੇ ਕੋਹੜੀ ਦਾ ਦੁੱਖ ਦੂਰ ਕੀਤਾ, ਰੋਗ ਦੂਰ ਕੀਤਾ, ਕੀ ਤੈਨੂੰ ਪਰਮਾਤਮਾ ਦੇ ਨਾਮ ਤੇ ਭਰੋਸਾ ਨਹੀਂ ਸੀ? ਇੱਕ ਵਾਰੀ ਰਾਮ ਕਹਾ ਕੇ ਦੁੱਖ ਦੂਰ ਕਿਉਂ ਨਹੀਂ ਕੀਤਾ? ਕਹਿਣ ਲੱਗੀ, ਸਵਾਮੀ ਜੀ, ਭਰੋਸਾ ਤਾਂ ਬਹੁਤ ਸੀ, ਪਰ ਮੈਂ ਉਹਦਾ ਦੇਖਿਆ ਪਹਿਲਾ ਜਨਮ ਵਿੱਚ ਕੋਹੜ ਸੀ। ਪਹਿਲਾਂ ਇੱਕ ਵਾਰ ਰਾਮ ਕਹਾ ਕੇ ਪਹਿਲੇ ਜਨਮ ਦਾ ਦੁੱਖ ਦੂਰ ਕੀਤਾ, ਫਿਰ ਹੁਣ ਜਿਹੜਾ ਦੁੱਖ ਕੋਹੜ ਦਾ ਸੀ ਉਹ ਦੂਰ ਕੀਤਾ। ਮੈਂ ਦੇਖਿਆ ਅਗਲੇ ਜਨਮ ਵਿੱਚ ਵੀ ਉਹਨੇ ਕੋਹੜੀ ਬਣਨਾ ਸੀ, ਇਸ ਕਰਕੇ ਅਗਲੇ ਜਨਮ ਦਾ ਵੀ ਉਹਦਾ ਦੁੱਖ ਦੂਰ ਕਰ ਦਿੱਤਾ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਨਾਮ ਦੇ ਵਿੱਚ ਇਸ ਕਰਕੇ ਉਹ ਸੱਚਾ ਹੈ, ਹੋਰ ਐਵੇਂ ਨਹੀਂ। ਬੰਦਿਆਂ ਦੇ ਨਾਮ ਲਈ ਜਾਓ, ਬੰਦੇ ਦੇ ਨਾਮ ਲੈਣ ਨਾਲ ਕਦੇ ਦੁੱਖ ਦੂਰ ਹੋਇਆ? ਜਿੰਨੀ ਵਾਰੀ ਮਰਜ਼ੀ ਕਹੀ ਜਾਓ, ਜੇ ਬੰਦੇ ਦਾ ਧਿਆਨ ਧਰ ਕੇ ਤੁਸੀਂ ਨਾਮ ਲਓਗੇ ਨਾ, ਕੋਈ ਮਰਜ਼ੀ ਲਓ, ਦੁੱਖ ਦੂਰ ਨਹੀਂ ਹੋਣਾ। ਭਾਵੇਂ ਤੁਸੀਂ ਸਤਨਾਮ ਕਹਿ ਦਿਓ, ਸਤਨਾਮ ਸਿੰਘ ਕਿਸੇ ਦਾ ਨਾਮ ਲੈ ਕੇ, ਭਾਵੇਂ ਵਾਹਿਗੁਰੂ ਕਹਿ ਕੇ ਕਹੋ, ਭਾਵੇਂ ਨਰਾਇਣ ਕਹਿ ਕੇ ਕਹੋ, ਵੈਸੇ ਬੰਦੇ ਦਾ ਨਾਮ ਲੈ ਕੇ ਤੁਸੀਂ ਆਖੋ ਬਈ ਉਹਦਾ ਧਿਆਨ ਧਰ ਕੇ ਮੇਰਾ ਦੁੱਖ ਦੂਰ ਹੋ ਜਾਏ, ਨਹੀਂ। ਪਰ ਜਦੋਂ ਪਰਮਾਤਮਾ ਦਾ ਧਿਆਨ ਧਰ ਕੇ, ਓਂਕਾਰ ਦਾ ਮਨ ਵਿੱਚ ਧਿਆਨ ਧਰ ਕੇ ਤੁਸੀਂ ਨਾਮ ਲਓਗੇ, ਫਿਰ ਦੁੱਖ ਦੂਰ ਹੋਏਗਾ।
ਇਹ ਸਾਡੇ ਸਾਹਮਣੇ ਗਾਥਾ ਹੈ, ਪ੍ਰਚਲਿਤ ਗਾਥਾ ਹੈ। ਸਤਿਗੁਰੂ ਨੇ ਬਾਣੀ ਵਿੱਚ ਬਹੁਤ ਥਾਂ ਵੀ ਲਿਖਿਆ ਹੈ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹਿ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਭੀ ਉਤਰਸ ਪਾਰਾ। ਅਜਾਮਲ ਪਾਪੀ ਸੀ। ਭਾਈ ਗੁਰਦਾਸ ਜੀ ਲਿਖਦੇ ਨੇ, ਪਤਿਤ ਅਜਾਮਲ ਪਾਪ ਕਰ ਜਾਏ ਕਲਾਵਤਨੀ ਦੇ ਰਿਹਾ। ਪਤਿਤ ਕਹਿੰਦੇ ਨੇ ਜਿਹੜਾ ਬਹੁਤ ਪਾਪੀ ਹੋਵੇ, ਜਿਹਦਾ ਆਚਰਣ ਬਹੁਤ ਹੀ ਡਿੱਗਿਆ ਹੋਵੇ, ਉਹਨੂੰ ਪਤਿਤ ਕਹਿੰਦੇ ਆ। ਬਹੁਤ ਪਾਪ ਕੀਤੇ ਹੋਣ। ਅਜਾਮਲ ਬੜਾ ਪਾਪੀ ਹੋਇਆ। ਪਹਿਲਾਂ ਵੇਦਾਂ ਦਾ ਗਿਆਤਾ ਸੀ, ਉਹਨੇ ਆਪਣੇ ਗੁਰੂ ਤੋਂ ਵੇਦ ਸਿੱਖੇ ਸੀ, ਪੜ੍ਹੇ ਸੀ। ਉਹਦਾ ਜਿਹੜਾ ਪਿਤਾ ਸੀ ਉਹ ਰਾਜਗੁਰੂ ਸੀ, ਰਾਜਗੁਰੂ ਸੀ ਉਹਦਾ ਪਿਤਾ, ਤੇ ਉਹਨੇ ਵੇਦ ਪੜ੍ਹਾਏ ਹੋਏ ਸਨ। ਪਰ ਜਵਾਨੀ ਸੀ, ਰਾਜਗੁਰੂ ਕਰਕੇ ਘਰ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਸੀ, ਮਾਇਆ ਵੀ ਬਹੁਤ ਸੀ। ਤੇ ਅਜਾਮਲ ਜਿਹੜਾ ਹੈ ਨਾ, ਗੁਰੂ ਕੋਲ ਪੜ੍ਹਦਾ ਸੀ ਤੇ ਇੱਕ ਦਿਨ ਗੁਰੂ ਤੋਂ ਬੇਮੁਖ ਹੋ ਗਿਆ। ਗੁਰੂ ਨੇ ਸਮਝਾਇਆ ਸੀ, ਦੇਖੋ ਬੇਮੁਖ ਹੋਣ ਦਾ ਕਿਤਨਾ ਨੁਕਸਾਨ ਹੁੰਦਾ ਹੈ। ਅਸੀਂ ਤਾਂ ਗੁਰੂ ਤੋਂ ਬੇਮੁਖ ਹੋ ਕੇ ਸਾਨੂੰ ਕੋਈ ਮਹਿਸੂਸ ਨਹੀਂ ਹੁੰਦਾ ਵੀ ਕੋਈ ਗੱਲ ਨਹੀਂ, ਜੇ ਅੱਜ ਆਪਾਂ ਗੁਰੂ ਦੇ ਦਰਸ਼ਨ ਨਾ ਕੀਤੇ, ਬਾਣੀ ਨਾ ਸੁਣੀ, ਨਾ ਪੜ੍ਹੀ, ਤਾਂ ਕੀ ਫਰਕ ਪੈਣਾ। ਪਰ ਅਜਾਮਲ ਗੁਰੂ ਤੋਂ ਇੱਕ ਦਿਨ ਬੇਮੁਖ ਹੋਇਆ। ਗੁਰੂ ਨੇ ਕਿਹਾ ਸੀ, ਜਦੋਂ ਤੂੰ ਘਰ ਜਾਣਾ ਨਾ ਆਪਣੇ ਘਰ, ਤਾਂ ਐਸ ਰਸਤੇ ਜਾਣਾ, ਦੂਜੇ ਰਸਤੇ ਨਹੀਂ ਜਾਣਾ। ਸ਼ਹਿਰ ਤੋਂ ਬਾਹਰੋਂ ਬਾਹਰ ਜਾਣਾ, ਸ਼ਹਿਰ ਦੇ ਅੰਦਰ ਦੀ ਨਹੀਂ ਜਾਣਾ। ਕਿਉਂ? ਇਹ ਨਹੀਂ ਦੱਸਿਆ ਕਿਉਂ। ਕਿਉਂਕਿ ਉਧਰ ਮਾੜੀਆਂ ਔਰਤਾਂ ਰਹਿੰਦੀਆਂ ਨੇ। ਤੇਰੀ ਉਮਰ ਜਿਹੜੀ ਹੈ ਉਹ ਅਜੇ ਜਵਾਨੀ ਦੀ ਹੈ, ਚੜ੍ਹਦੀ ਉਮਰ ਹੈ, ਕਿਤੇ ਤੂੰ ਗਲਤ ਰਸਤੇ ਨਾ ਪੈ ਜਾਏ। ਪਰ ਅਜਾਮਲ ਪੜ੍ਹ ਤਾਂ ਗਿਆ। ਇੱਕ ਦਿਨ ਮਨ ਵਿੱਚ ਵਿਚਾਰ ਆਇਆ ਪੜ੍ਹਦਿਆਂ ਪੜ੍ਹਦਿਆਂ ਵੀ ਗੁਰੂ ਨੇ ਮੈਨੂੰ ਕਿਹਾ ਸ਼ਹਿਰ ਵਿੱਚੋਂ ਦੀ ਨਹੀਂ ਜਾਣਾ, ਬਾਹਰੋਂ ਬਾਹਰ ਜਾਣਾ, ਮੈਂ ਜਾ ਕੇ ਤਾਂ ਦੇਖਾਂ ਕੀ ਹੁੰਦਾ। ਜਦੋਂ ਕਹਿੰਦੇ ਨੇ ਅਜਾਮਲ ਸ਼ਹਿਰ ਵਿੱਚੋਂ ਦੀ ਗਿਆ ਤਾਂ ਇੱਕ ਵੇਸਵਾ ਦੇ ਨਾਲ ਨਜ਼ਰਾਂ ਮਿਲ ਗਈਆਂ। ਉਹਨੇ ਐਸਾ ਮੋਹਿਆ, ਐਸਾ ਤੀਰ ਮਾਰਿਆ ਕਿ ਬਸ ਫਿਰ ਉਹ ਰੋਜ਼ ਹੀ ਉਧਰ ਦੀ ਲੰਘਣ ਲੱਗ ਪਿਆ। ਫਿਰ ਉਹਦਾ ਹੀ ਹੋ ਗਿਆ। ਪਤਾ ਲੱਗਿਆ, ਪਿਤਾ ਨੂੰ ਵੀ ਪਤਾ ਲੱਗਿਆ, ਗੁਰੂ ਨੂੰ ਵੀ ਪਤਾ ਲੱਗਿਆ। ਮਨਾ ਕੀਤਾ, ਨਹੀਂ ਹਟਿਆ, ਕਿਉਂਕਿ ਉਮਰ ਐਸੀ ਸੀ।
ਪਿਤਾ ਮਰ ਗਿਆ, ਰਾਜੇ ਨੂੰ ਪਤਾ ਲੱਗਿਆ ਵੀ ਇਹਦਾ ਪੁੱਤਰ ਇਹ ਵੀ ਵੇਦਾਂ ਦਾ ਗਿਆਤਾ ਹੈ, ਪਰ ਨਾਲ ਪਤਾ ਲੱਗ ਗਿਆ ਵੀ ਇਹਦੇ ਵਿੱਚ ਇਹ ਬੜੀ ਭੈੜੀ ਆਦਤ ਹੈ। ਉਹਨੂੰ ਜੀ ਰਾਜ ਭਾਗ ਵਿੱਚੋਂ ਹੀ ਬਾਹਰ ਕੱਢ ਦਿੱਤਾ ਵੀ ਐਸਾ ਨਾਲੇ ਉਪਦੇਸ਼ ਦਿੰਦਾ, ਨਾਲੇ ਪੜ੍ਹਿਆ, ਫਿਰ ਗਲਤੀ। ਪੜ੍ਹਿਆ ਹੋਵੇ ਗੁਨੇਗਾਰ ਤਾਂ ਓਮੀ ਸਾਧ ਨਾ ਮਾਰੀਏ। ਸਤਿਗੁਰ ਕਹਿੰਦੇ ਨੇ ਬੰਦਾ ਪੜ੍ਹਿਆ ਹੋਵੇ ਤੇ ਫਿਰ ਗੁਨਾਹ ਕਰੇ, ਪਾਪ ਕਰੇ, ਤਾਂ ਉਹਦੀ ਥਾਂ ਤੇ ਕਿਸੇ ਨੇ ਸਾਧੂ ਨੇ ਨਹੀਂ ਮਾਰਿਆ ਜਾਣਾ। ਉਹਦੀ ਥਾਂ ਤੇ ਓਮੀ ਸਾਧ ਨਾ ਮਾਰੀ, ਉਹਦੀ ਥਾਂ ਤੇ ਕਿਸੇ ਸਾਧੂ ਨੇ ਮਾਰ ਨਹੀਂ ਖਾਣੀ। ਸਿੱਧੇ ਸਾਧੇ ਬੰਦੇ ਨੂੰ ਨਹੀਂ ਮਾਰ ਪੈਣੀ, ਮਾਰ ਤਾਂ ਉਹਨੂੰ ਹੀ ਪੈਣੀ ਜਿਹੜਾ ਗੁਨੇਗਾਰ ਹੈ। ਪੜ੍ਹਿਆ ਹੋਵੇ ਗੁਨੇਗਾਰ ਤਾਂ ਓਮੀ ਸਾਧ, ਫਿਰ ਰਾਜ ਭਾਗ ਵਿੱਚੋਂ ਕੱਢ ਦਿੱਤਾ। ਭਾਈ ਗੁਰਦਾਸ ਜੀ ਲਿਖਦੇ ਨੇ, ਪਤਿਤ ਅਜਾਮਲ ਪਾਪ ਕਰ ਜਾਏ ਕਲਾਵਤਨੀ ਦੇ ਰਿਆ, ਗੁਰ ਤੇ ਬੇਮੁਖ ਹੋਏ ਕੇ ਪਾਪ ਕਮਾਵੇ ਦੁਰਮਤ ਦੇਹ। ਗੁਰੂ ਤੋਂ ਬੇਮੁਖ ਹੋ ਗਿਆ, ਪਾਪ ਕਮਾਉਂਦਾ, ਵੇਸਵਾ ਦੇ ਨਾਲ ਹੀ ਵਿਆਹ ਕਰਾ ਲਿਆ। ਬਿਰਥਾ ਜਨਮ ਗਵਾਇਨ ਭਵਜਲ ਅੰਦਰ ਫਿਰਦਾ ਵਿਆ, ਆਪਣਾ ਜਨਮ ਬੇਅਰਥ ਗਵਾ ਲਿਆ। ਛੇ ਪੁੱਤ ਜਾਏ ਵੇਸਵਾ ਪਾਪਾਂ ਦਾ ਫਲ ਇੱਛਾ ਲਿਆ। ਉਹ ਵੇਸਵਾ ਦੇ ਘਰ 6 ਪੁੱਤਰ ਹੋਏ, ਸ਼ਹਿਰ ਤੋਂ ਬਾਹਰ ਹੀ ਰਹਿਣ ਲੱਗ ਪਿਆ। 6 ਪੁੱਤਰ ਜੰਮੇ ਵੇਸਵਾ ਨੇ, ਇੰਨਾ ਪਾਪਾਂ ਦਾ ਫਲ ਲਿਆ। ਪਾਪਾਂ ਦਾ ਫਲ ਇੱਛਾ ਲਿਆ, ਪੁੱਤਰ ਉਪੰਨਾ ਸਤਵਾਂ, ਨਾਉ ਧਰਨ ਨੂੰ ਚਿਤ ਉਮਿਆ। ਇੱਕ ਦਿਨ ਕੁਦਰਤੀ ਗੁਰੂ ਦਾ ਮੇਲ ਹੋ ਗਿਆ ਤੇ ਜਾ ਕੇ ਗੁਰੂ ਨੂੰ ਨਮਸਕਾਰ ਕੀਤੀ। ਗੁਰੂ ਬਜ਼ੁਰਗ ਹੋ ਗਿਆ, ਕਹਿਣ ਲੱਗਾ ਕੌਣ ਹੈ? ਕਹਿਣ ਲੱਗਾ ਜੀ ਮੈਂ ਤੁਹਾਡਾ ਸੇਵਕ, ਤੁਹਾਡਾ ਬੱਚਾ ਅਜਾਮਲ। ਕਹਿੰਦੇ ਅੱਛਾ। ਸਾਰੀ ਗੱਲ ਦੱਸੀ। ਕਹਿਣ ਲੱਗੇ ਕਿੱਥੇ? ਕਹਿਣ ਲੱਗੇ ਕਿੱਥੇ ਰਹਿਣਾ? ਕਹਿਣ ਲੱਗਾ ਜੀ ਮੈਂ ਫਲਾਣੀ ਥਾਂ ਤੇ ਰਹਿਣਾ, ਵੇਸਵਾ ਨਾਲ ਵਿਆਹ ਕਰਾ ਲਿਆ ਸੀ, 6 ਪੁੱਤਰ ਹੋਏ, ਹੁਣ ਸੱਤਵਾਂ ਹੋਣ ਵਾਲਾ। ਕਹਿਣ ਲੱਗੇ ਅੱਛਾ। ਕਹਿਣ ਲੱਗਾ ਮਹਾਰਾਜ ਮੇਰਾ ਉਧਾਰ ਕਰੋ, ਹੁਣ ਪਾਪ ਤਾਂ ਬਹੁਤ ਕੀਤੇ ਹਨ, ਪਰ ਤੁਸੀਂ ਕਿਰਪਾ ਕਰਦੇ ਹੋ। ਹੁਣ ਜਿਹੜਾ ਗੁਰੂ ਹੈ ਨਾ ਉਹ ਦਿਆਲੂ ਹੁੰਦਾ, ਫਿਰ ਵੀ ਬਖਸ਼ ਦਿੰਦਾ। ਕਹਿਣ ਲੱਗੇ ਚੰਗਾ ਫਿਰ ਜਿਉਂ ਸੱਤਵਾਂ ਪੁੱਤਰ ਹੋਏਗਾ ਨਾ ਮੇਰੇ ਪਾਸ ਲੈ ਆਈ। ਪੁੱਤਰ ਉਪੰਨਾ ਸੱਤਵਾਂ, ਨਾਉ ਧਰਨ ਨੂੰ ਚਿੱਤ ਉਮਿਆ। ਫਿਰ ਚਿੱਤ ਵਿੱਚ ਉਤਸ਼ਾਹ ਆਇਆ ਵੀ ਮੇਰੇ ਗੁਰੂ ਨੂੰ ਕਿਹਾ ਸੀ ਮੇਰੇ ਕੋਲ ਲਿਆਈ। ਪੁੱਤਰ ਉਪੰਨਾ ਸਤਵਾਂ, ਨਾਉ ਧਰਨ ਨੂੰ ਚਿੱਤ ਉਮਿਆ, ਗੁਰੂ ਦੁਆਰੇ ਜਾਏ ਕੇ ਪੁੱਤਰ ਨਾਉ ਨਰਾਇਣ ਗੁਰਮੁਖ ਕਿਹਾ। ਜੋ ਗੁਰੂ ਦੇ ਦਰ ਤੇ ਗਿਆ ਨਾ ਤੇ ਗੁਰਮੁਖਾਂ ਨੇ ਉਹਦਾ ਨਾਮ ਕੀ ਰੱਖਿਆ? ਨਰਾਇਣ। ਨਰਾਇਣ ਨਾਮ ਪਰਮਾਤਮਾ ਦਾ, ਨਾਰਾਇਣ। ਨਾਰਦ ਹਮੇਸ਼ਾ ਨਰਾਇਣ ਨਾਮ ਹੀ ਜਪਦਾ ਸੀ।
ਪਰਮਾਤਮਾ ਦਾ ਨਾਮ ਹੈ। ਜਿਵੇਂ ਪਹਿਲਾਂ ਕਿਹਾ ਵੀ ਨਾਮ ਉਹਦੇ ਕਈ ਹਨ, ਪਰ ਜਿਹੜਾ ਗੁਰੂ ਦੱਸੇ ਉਹ ਜਪਣਾ ਹੈ। ਪੁੱਤਰ ਨਰਾਇਣ ਬੋਲੇ, ਫਿਰ ਜਦੋਂ ਗੁਰਮੁਖਾਂ ਨੇ ਨਾਮ ਉਹਦਾ ਪੁੱਤਰ ਦਾ ਨਰਾਇਣ ਕਹਿ ਦਿੱਤਾ, ਵੀ ਲੈ ਇਹਨੂੰ ਨਰਾਇਣ ਦਾ ਨਾਮ ਰੱਖ ਦਿੱਤਾ। ਹੁਣ ਕੀ ਕਰਦਾ? ਹੁਣ ਛੋਟਾ ਪੁੱਤਰ ਸੀ, ਇਹ ਕੁਦਰਤੀ ਗੱਲ ਹੈ, ਜਿਹੜਾ ਬੱਚਾ ਛੋਟਾ ਹੋਵੇ ਨਾ, ਮਾਂ ਦਾ, ਪਿਓ ਦਾ, ਸਾਰਿਆਂ ਦਾ ਉਹਦੇ ਨਾਲ ਪਿਆਰ ਹੁੰਦਾ, ਨਹੀਂ ਜ਼ਿਆਦਾ ਹੁੰਦਾ, ਤੇ ਉਹਨੂੰ ਪਿਆਰ ਨਾਲ ਹੀ ਬੁਲਾਉਂਦੇ ਹਨ। ਹੁਣ ਉਹਦੇ ਨਾਲ ਮੋਹ ਪੈ ਗਿਆ ਬੱਚੇ ਨਾਲ, ਸਾਰਾ ਦਿਨ ਨਰਾਇਣ ਨਰਾਇਣ ਹੀ ਕਿਹਾ ਕਰੇ। ਅੰਤਕਾਲ ਜਮਦੂਤ ਵੇਖ, ਜਦੋਂ ਅੰਤ ਵੇਲਾ ਆ ਗਿਆ ਨਾ ਅਜਾਮਲ ਦਾ, ਤੇ ਉਦੋਂ ਵੀ ਆਪਣੇ ਪੁੱਤਰ ਨੂੰ ਹੀ ਬੁਲਾ ਰਿਹਾ ਸੀ, ਨਰਾਇਣ ਨਰਾਇਣ ਕਹਿ ਰਿਹਾ ਸੀ। ਅੰਤਕਾਲ ਜਮਦੂਤ ਵੇਖ ਪੁੱਤਰ ਨਰਾਇਣ ਬੋਲੇ ਛਿਆ, ਛਿਆ ਹੋਇਆ, ਡਰਿਆ ਹੋਇਆ ਵੀ ਧਿਆਨ ਉਹਦਾ ਆਪਣੇ ਪੁੱਤਰ ਵੱਲ ਹੀ ਸੀ, ਮੋਹ ਸੀ ਨਾ। ਪਰ ਪੁੱਤਰ ਨਰਾਇਣ, ਪੁੱਤਰ ਨਰਾਇਣ ਕਹਿ ਰਿਹਾ ਸੀ, ਅਚਾਨਕ ਪੜ੍ਹਿਆ ਤਾਂ ਹੋਇਆ ਸੀ, ਉਹਦਾ ਧਿਆਨ ਅਸਲੀ ਨਰਾਇਣ ਵੱਲ ਚਲਾ ਗਿਆ ਨਾਮ। ਹੁਣ ਤਾਂ ਅਸੀਂ ਰੱਖਦੇ ਨਹੀਂ ਨਾ ਆਪਣੇ ਬੱਚਿਆਂ ਦੇ ਨਾਮ ਇਹੋ ਜਿਹੇ ਜਿਹਦੇ ਨਾਲ ਰੱਬ ਯਾਦ ਆ ਜਾਏ। ਉਹ ਭਾਗਾਂ ਵਾਲੇ ਹਨ, ਉਹ ਭਾਗਾਂ ਵਾਲੇ ਹਨ ਬਹੁਤ, ਜਿਹੜੇ ਆਪਣੇ ਬੱਚਿਆਂ ਦੇ ਨਾਮ ਜਿਹੜੇ ਪਰਮਾਤਮਾ ਦੇ ਨਾਮ ਤੇ ਰੱਖਦੇ ਹਨ, ਜਿਹਦੇ ਨਾਲ ਰੱਬ ਯਾਦ ਆਏ। ਹੁਣ ਤਾਂ ਰੱਖਦੇ ਨਹੀਂ। ਗੋਬਿੰਦ ਨਾਮ ਹੀ ਪਰਮਾਤਮਾ ਦਾ ਹੈ, ਗੋਪਾਲ ਨਾਮ ਹੀ ਪਰਮਾਤਮਾ ਦਾ, ਨਰਾਇਣ ਨਾਮ ਵੀ, ਇਹ ਪਰਮਾਤਮਾ ਦੇ ਬਹੁਤ ਨਾਮ ਹਨ। ਪਰ ਉਹ ਭਾਗਾਂ ਵਾਲੇ ਹਨ ਜਿਹੜੇ ਆਪਣੇ ਬੱਚਿਆਂ ਦੇ ਨਾਮ ਜਿਹੜੇ ਹਨ ਨਾ ਪਰਮਾਤਮਾ ਦੇ ਨਾਮ ਤੇ ਰੱਖਦੇ ਹਨ। ਕਈ ਤਾਂ ਕੁੱਤਿਆਂ ਵਾਲੇ ਨਾਮ ਰੱਖੀ ਜਾਂਦੇ ਹਨ, ਕੋਈ ਬਿੱਲੀਆਂ ਵਾਲੇ ਨਾਮ ਰੱਖੇ ਜਾਂਦੇ ਹਨ, ਤੇ ਉਹਨਾਂ ਨੂੰ ਅੰਤ ਵੇਲੇ ਫਿਰ ਉਹੀ ਯਾਦ ਆਉਣਾ ਨਾ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਅੰਤ ਕਾਲ ਜਮਦੂਤ ਵੇਖ ਪੁੱਤਰ ਨਰਾਇਣ ਬੋਲੇ ਛਿਆ, ਛਿਆ ਹੋਇਆ, ਡਰਿਆ ਹੋਇਆ ਆਪਣੇ ਪੁੱਤਰ ਨੂੰ ਯਾਦ ਕਰਦਾ, ਨਰਾਇਣ ਨਰਾਇਣ ਕਹਿੰਦਾ, ਤੇ ਨਰਾਇਣ ਨਰਾਇਣ ਕਹਿੰਦੇ ਹੀ ਉਹਦੀ ਲੇਵ ਲੱਗ ਜਾਂਦੀ ਅਸਲੀ ਨਰਾਇਣ ਨਾਲ। ਫਿਰ ਨਾਏ ਲਿਆ ਦੁੱਖ ਡੇਰਾ ਢਿਆ। ਜਮਗਣ ਮਾਰੇ ਹਰ ਜਨਾ, ਉਸ ਵੇਲੇ ਫਿਰ ਜਮਦੂਤ ਆਏ ਸੀ ਲੈਣ ਵਾਸਤੇ, ਪਰ ਉਸੇ ਵੇਲੇ ਹਰੀ ਦੇ ਜਨ ਆ ਗਏ। ਜਦੋਂ ਕੋਈ ਗੁਰਮੁਖ ਮਰਦਾ ਹੈ ਨਾ, ਉਹਨੂੰ ਜਮਦੂਤ ਨਹੀਂ ਲੈਣ ਆਉਂਦੇ, ਉਹਨੂੰ ਗੁਰੂ ਦੇ ਪਿਆਰੇ ਹੀ ਲੈਣ ਆਉਂਦੇ ਹਨ। ਜਿਹੜਾ ਗੁਰੂ ਵਾਲਾ ਹੋਵੇ, ਜਿਹੜਾ ਗੁਰਮੁਖ ਹੋਵੇ, ਉਹਨੂੰ ਕਦੇ ਵੀ ਜਮਦੂਤ ਲੈਣ ਨਹੀਂ ਆਉਂਦੇ।
ਉਹਨੂੰ ਹਰੀ ਦੇ ਪਿਆਰੇ, ਜਮ ਗਣ ਮਾਰੇ ਹਰ ਜਨਾ, ਹਰੀ ਦੇ ਜਨਾਂ ਨੇ ਜਮਾਂ ਨੂੰ ਮਾਰ ਕੇ ਭਜਾ ਦਿੱਤਾ। ਚਲੋ, ਕਹਿਣ ਲੱਗੇ ਕਿਉਂ? ਕਹਿੰਦੇ ਅੰਤ ਵੇਲੇ ਇਹਨੇ ਰੱਬ ਦਾ ਨਾਮ ਲਿਆ। ਇੱਕ ਵਾਰੀ ਪਿਆਰ ਨਾਲ ਆਖੋ, ਨਾਏ ਲੇ ਦੁੱਖ ਡੇਰਾ ਢਹਿਆ। ਨਾਂ ਲੈਣ ਨਾਲ ਉਹਦੇ ਦੁੱਖਾਂ ਦਾ ਡੇਰਾ ਹੀ ਢਹਿ ਗਿਆ। ਇਸ ਕਰਕੇ ਨਾਮ ਸੱਚਾ ਹੈ, ਸਦੀਵ ਕਾਲ ਲਈ ਸੱਚਾ ਹੈ। ਦੂਸਰੀ ਤੀਜੀ ਗੱਲ, ਨਾਮ ਕਿਉਂ ਸੱਚਾ ਹੈ? ਤੁਸੀਂ ਦੇਖਿਆ, ਮਾਤਾ ਦੇ ਪੇਟ ਵਿੱਚ ਬੱਚਾ ਹੁੰਦਾ ਹੈ, ਉਹਨੂੰ ਪਾਲਣ ਵਾਲਾ ਹੋਰ ਕੋਈ ਨਹੀਂ ਹੈ, ਇੱਕੋ ਨਾਮ ਹੀ ਹੈ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਉੱਥੇ ਕੌਣ ਰੱਖਣ ਵਾਲਾ ਹੈ? ਨਾਮ। ਮਾਤ ਗਰਭ ਮੈਂ ਆਪਨ ਸਿਮਰਨ, ਪਰਮਾਤਮਾ ਨੇ ਸਾਰਿਆਂ ਨਾਲੋਂ ਪਹਿਲਾਂ ਬੱਚੇ ਨੂੰ ਮਾਤਾ ਦੇ ਪੇਟ ਵਿੱਚ ਹੀ ਆਪਣਾ ਨਾਮ ਦਿੱਤਾ। ਇਹ ਤਾਂ ਵੱਖਰੀ ਗੱਲ ਹੈ, ਜਦੋਂ ਆਇਆ ਭੁੱਲ ਗਿਆ, ਮਾਇਆ ਨੇ ਇਹਨੂੰ ਐਸਾ ਭਰਮਾ ਦਿੱਤਾ, ਉਹ ਨਾਮ ਭੁੱਲ ਗਿਆ। ਅਸੀਂ ਛਣਕਾਣੇ ਛੈਣੇ ਲੈ ਕੇ ਉਹਨੂੰ ਵਜਾ ਵਜਾ ਕੇ ਦਿਖਾਉਂਦੇ ਰਹੇ, ਨਾਮ ਭੁਲਾ ਦਿੱਤਾ। ਇੱਕ ਵਾਰੀ ਪਿਆਰ ਨਾਲ ਆਖੋ, ਨਾਮ ਭੁੱਲ ਗਿਆ। ਪਰਮਾਤਮਾ ਨੇ ਨਾਮ ਦਿੱਤਾ ਸੀ, ਨਾਮ ਨੇ ਉਹਦੀ ਰੱਖਿਆ ਕੀਤੀ, ਤਾਂ ਉਹ ਮਾਤਾ ਦੀ ਜਠਰ ਅਗਨੀ ਤੋਂ ਬਚਿਆ, ਨਹੀਂ ਤਾਂ ਬਚ ਨਹੀਂ ਸਕਦਾ ਸੀ, ਗਲ ਕੇ ਬਾਹਰ ਆਣਾ ਸੀ। ਤੁਸੀਂ ਜਿਹੜੀ ਚੀਜ਼ ਖਾਂਦੇ ਹੋ ਗਲ ਕੇ ਬਾਹਰ ਆਂਦੀ। ਨਾਮ ਲੈਣ ਨਾਲ ਸਤਿਗੁਰ ਬਾਣੀ ਵਿੱਚ ਕਹਿੰਦੇ ਨੇ, ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਹਿਣੀ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ, ਉਥੇ ਤੇਰੀ ਰੱਖ ਅਗਨੀ ਉਦਰ ਮਾਹਿ। ਜਿੱਥੇ ਕੋਈ ਨਹੀਂ ਨਾ ਰੱਖਦਾ, ਉੱਥੇ ਉਹਦੀ ਰਖਵਾਲੀ ਹੁੰਦੀ ਨਾਮ ਦੀ। ਉੱਥੇ ਤੇਰੀ ਰੱਖ ਅਗਨੀ ਉਦਰ ਮਾਹਿ, ਸੁਣ ਕੇ ਜਮ ਕੈ ਦੂਤ, ਜਮਾਂ ਦੇ ਦੂਤ ਵੀ ਜੇ ਉਹਦਾ ਨਾਮ ਸੁਣ ਲੈਣ, ਸੁਣ ਕੇ ਜਮ ਕੈ ਦੂਤ ਨਾਏ ਤੇਰੇ ਛੱਡ ਜਾਏ। ਤਾਂ ਹੀ ਸਤਿਗੁਰ ਨੇ ਕਿਹਾ ਨਾ, ਪ੍ਰਤਾਪ ਤੁਮਾਰਾ ਦੇਖ ਕੇ ਜਮ ਦੂਤ ਛੱਡ ਜਾਏ। ਇਹ ਕਿੰਨਾ ਪ੍ਰਤਾਪ ਹੈ ਨਾਮ ਦਾ। ਇਸ ਕਰਕੇ ਸਤਿਗੁਰੂ ਜੀ ਨੇ ਅੱਗੋਂ ਲਿਖਿਆ, ਉਹਨਾਂ ਨੂੰ ਸਮਝਾਇਆ, ਭਾਈ ਇਹ ਸਾਡਾ ਜਿਹੜਾ ਮੰਤਰ ਹੈ ਨਾ, ਇਹ ਤਾਂ ਉਹਦੇ ਨਾਲੋਂ ਵਿਸ਼ੇਸ਼ ਹੈ ਵੇਦਾਂ ਨਾਲੋਂ, ਕਿਉਂਕਿ ਅਸੀਂ ਇਹਦੇ ਵਿੱਚ ਸਾਰਾ ਉਹ ਪ੍ਰਮਾਤਮਾ ਦਾ ਵਜੂਦ ਲਿਖ ਦਿੱਤਾ। ਉਹ ਇੱਕ ਹੈ, ਸਾਰਿਆਂ ਦੀ ਉਤਪਤੀ ਕਰਨ ਵਾਲਾ, ਪਾਲਣਾ ਕਰਨ ਵਾਲਾ, ਲੈਤਾ ਕਰਨ ਵਾਲਾ, ਅਤੇ ਇੱਕ ਰਸ ਵਿਆਪਕ ਹੈ, ਸਾਰਿਆਂ ਵਿੱਚ ਹੀ ਵਿਆਪਕ ਹੈ। ਉਹਦਾ ਨਾਮ ਕੋਈ ਵੀ ਲੈ ਸਕਦਾ ਹੈ। ਇੱਕ ਇਸ ਕਰਕੇ ਲਿਖਿਆ ਹੈ, ਅਦਵੈਤ ਭਾਵ ਹੈ ਸਾਡੇ ਵਿੱਚ, ਇਹਦੇ ਵਿੱਚ, ਇਸ ਨਾਮ ਵਿੱਚ ਖੱਤਰੀ ਬ੍ਰਾਹਮਣ ਸੂਦ ਵੈਸ ਕੋ ਜਾਪੇ, ਹਰ ਮੰਤਰ ਜਪੈਣੀ ਕੋਈ ਵੀ ਜਪ ਸਕਦਾ ਹੈ। ਤੁਹਾਡਾ ਜਿਹੜਾ ਵੇਦਾਂ ਦੇ ਵਿੱਚ ਨਾਮ ਹੈ, ਸਾਰੇ ਨਹੀਂ ਜਪ ਸਕਦੇ, ਸ਼ੂਦਰ ਨੂੰ ਹੁਕਮ ਨਹੀਂ ਹੈ।
ਵੈਸ਼ ਨੂੰ ਹੁਕਮ ਨਹੀਂ ਉਹ ਨਾਮ ਜਪ ਸਕੇ, ਪਰ ਸਾਡਾ ਜਿਹੜਾ ਨਾਮ ਹੈ ਇਸ ਕਰਕੇ ਏਕਾ ਲਾਇਆ ਵੀ ਇਹਨੂੰ ਕੋਈ ਵੀ ਜਪ ਸਕਦਾ ਹੈ। ਸਤਿਗੁਰੂ ਨੇ ਸਮਝਾਇਆ ਤੇ ਕਿਹਾ ਸਤਨਾਮ। ਅੱਜ ਇੱਥੇ ਤੱਕ ਹੀ ਵਿਚਾਰ ਹੋਣੀ, ਸਮਾਂ ਹੋ ਗਿਆ। ਸਤਨਾਮ, ਉਹਦਾ ਨਾਮ ਜਿਹੜਾ ਸੱਚਾ ਹੈ, ਸਦਾ ਥਿਰ ਰਹਿਣ ਵਾਲਾ ਹੈ। ਜਿੱਥੇ ਕੋਈ ਨਹੀਂ ਜਾਂਦਾ ਉੱਥੇ ਉਹਦਾ ਨਾਮ ਜਾਂਦਾ ਹੈ। ਜਿੱਥੇ ਕੋਈ ਰੱਖਿਆ ਨਹੀਂ ਕਰਦਾ ਉੱਥੇ ਨਾਮ ਰੱਖਿਆ ਕਰਦਾ ਹੈ। ਇਸ ਕਰਕੇ ਉਹਨੂੰ ਕਿਹਾ ਸਤਨਾਮ ਤੋਂ ਭਾਵ ਹੀ ਨਹੀਂ ਵੀ ਉਹਦੇ ਸੱਤ ਨਾਮ ਹਨ, ਨਾਮ ਤਾਂ ਉਹਦੇ ਬੇਅੰਤ ਹੀ ਹਨ। ਪਹਿਲਾਂ ਆਪਾਂ ਵਿਚਾਰ ਕਰ ਚੁੱਕੇ ਹਾਂ। ਸੋ ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਦਿਓ। ਆਓ ਆਪਾਂ ਇੱਕ ਵਾਰੀ ਰਲ ਕੇ ਇਹ ਪੜ੍ਹ ਲਈਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।